ਇਸ ਕਬਜ਼ਾ ਕਾਰਨ ਹੋਣ ਵਾਲੇ ਟ੍ਰੈਫਿਕ ਜਾਮ ਦੇ ਮਾਮਲੇ ਕਈ ਸਾਹਮਣੇ ਆਉਂਦੇ ਨੇ ਤੇ ਇਸੇ ਕੜੀ ਵਿੱਚ ਹੀ ਐਸਪੀ ਹੈੱਡਕੁਆਰਟਰ ਜੁਗਰਾ ਸਿੰਘ ਨੇ ਕਿਹਾ ਫਿਰ ਸੜਕ ਕਿਨਾਰੇ ਲੱਗੇ ਨਜਾਇਜ਼ ਕਬਜ਼ੇ ਕਰਨ ਵਾਲੇ ਦੁਕਾਨਾਂ ਤੇ ਰੇੜੀਆਂ ਲਗਾਉਣ ਵਾਲੇ ਦੁਕਾਨਦਾਰਾਂ ਤੇ ਨਜਾਇਜ਼ ਪਾਰਕਿੰਗ ਕਰਨ ਵਾਲੇ ਨੂੰ ਭਾਜਣਾ ਪਾ ਦਿੱਤਾ ਉਹਨਾਂ ਨੇ ਦੁਕਾਨਦਾਰਾਂ ਨੂੰ ਸਖਤ ਹਦਾਇਤ ਦਿੱਤੀ ਹੈ ਕਿ ਦੁਕਾਨਾਂ ਦੇ ਬਾਹਰ ਸਮਾਨ ਲਗਾ ਕੇ ਟ੍ਰੈਫਿਕ ਸਮੱਸਿਆ ਨਾ ਵਧਾਉਣ ਨਾ ਹੀ ਟ੍ਰੈਫਿਕ ਪੁਲਿਸ ਇੰਚਾਰਜ ਤੇ ਥਾਣਾ ਸਿਟੀ ਪੁਰਦਾਸਪੁਰ ਦੇ ਮੁੱਖ ਨਿਗਮ ਨਿਗਰਾਨਤਾ ਦੇ ਹਦਾਇਤਾਂ ਤੇ ਕਿੰਨੇ ਦੁਕਾਨਦਾਰਾਂ ਦੇ ਖਿਲਾਫ ਆਪਣੀ ਕਾਰਵਾਈ ਚਾਲੂ ਕੀਤੀ। ਦੇਰ ਸ਼ਾਮ ਐਸਪੀ ਹੈੱਡਕੁਆਰਟਰ ਜਗਰਾ ਸਿੰਘ ਹਨੂਮਾਨ ਜੋ ਕਿ ਤਿੱਬਤੀ ਰੋਡ ਵਾਲੇ ਨਿਕਲੇ ਉਹਨਾਂ ਵੱਲੋਂ ਡੀਐਸਪੀ ਤੋਂ ਵੱੰਨ ਸਮਾਨ ਤੇ ਕੋਰਣਾ ਦੇ ਨਾਲ ਮਿਲ ਕੇ ਦੁਕਾਨਾਂ ਦੇ ਬਾਹਰ ਲੱਗੇ ਬੋਰਡ ਉਤਰਵਾਏ ਗਏ। ਤੇ ਅੰਦਰ ਕਰਵਾਏ ਗਏ ਦੁਕਾਨਦਾਰਾਂ ਦੇ ਗੂੜ ਵੀ ਜਕਤ ਕੀਤੇ ਗਏ। ਉਹ ਅੱਜ ਸਾਨੂੰ ਬਾਰ-ਬਾਰ ਪਬਲਿਕ ਦੀਆਂ ਜਿਹੜੀਆਂ ਆ ਉਹ ਕੰਪਲੇਂਟਸ ਮਿਲ ਰਹੀਆਂ ਸੀਗੀਆਂ। ਕਿ ਹਨੂਮਾਨ ਚੌਂਕ ਦੇ ਵਿੱਚ ਜਿਹੜੇ ਆ ਉਹ ਪਾਰਕਿੰਗ ਜਿਹੜੀ ਆ ਰੋਡ ਦੇ ਉੱਪਰ ਕੀਤੀ ਜਾਂਦੀ ਹੈ। ਔਰ ਜਦ ਅਸੀਂ ਆਣ ਕੇ ਇਸ ਚੀਜ਼ ਦੇ ਬਾਰੇ ਪੜਤਾਲ ਕੀਤੀ ਤਾਂ ਉਹ ਵਾਕਈ ਜਿਹੜੀ ਉਹ ਗੱਲ ਸਹੀ ਪਾਈ ਗਈ ਰੋਡ ਦੇ ਉੱਪਰ ਖੜੀਆਂ ਗੱਡੀਆਂ ਤੇ ਚਲਾਨ ਵੀ ਕੀਤੇ ਗਏ ਬਟ ਉਹਨਾਂ ਦੀ ਜਦੋਂ ਪ੍ਰੋਬਲਮ ਸੁਣੀ ਗਈ ਉਹਦਾ ਅਸਲ ਕਾਰਨ ਇਹ ਹੈਗਾ ਕਿ ਜਿਹੜੀਆਂ ਇੱਥੇ ਸ਼ਾਪਸ ਹੈਗੀਆਂ ਨੇ ਉਹਨਾਂ ਸ਼ਾਪਸ ਦੇ ਜਿਹੜੇ ਸ਼ਾਪਕੀਪਰ ਦੇ ਜਿਹੜੇ ਓਨਰਸ ਨੇ ਜਾਂ ਉਹਨਾਂ ਦੇ ਸ਼ਾਪਕੀਪਰਸ ਨੇ ਜਿਹੜੇ ਉਹ ਆਪਣੀ ਦੁਕਾਨ ਦਾ ਸਮਾਨ ਜਿਹੜਾ ਆ ਉਹ ਜਿੱਥੇ ਪਬਲਿਕ ਵਾਸਤੇ ਪਾਰਕਿੰਗ ਦੀ ਜਗ੍ਹਾ ਛੱਡੀ ਗਈ ਉਹਦੇ ਵਿੱਚ ਰੱਖਦੇ ਨੇ ਜਿਸ ਕਾਰਨ ਜਿਹੜੀਆਂ ਗੱਡੀਆਂ ਨੇ ਉਹ ਫਿਰ ਰੋਡ ਦੇ ਉੱਪਰ ਪਾਰਕ ਹੋ ਗਈਆਂ ਇਹਦੇ ਨਾਲ ਆਉਣ ਜਾਣ ਦੇ ਵਿੱਚ ਜਿਹੜੇ ਲੋਕ ਇੱਥੇ ਬਾਜ਼ਾਰ ਦੇ ਵਿੱਚ ਆਉਂਦੇ ਨੇ ਜਾਂ ਜਿਹੜੇ ਰਾਹੀਰ ਨੇ ਉਹਨਾਂ ਨੂੰ ਕਾਫੀ ਸਮੱਸਿਆ ਜਿਹੜੀ ਆ ਉਹ ਪੈਦਾ ਹੁੰਦੀ ਸੀ। ਸੋ ਅੱਜ ਅਸੀਂ ਪਹਿਲਾਂ ਇਹਨਾਂ ਨੂੰ ਰਿਕਵੈਸਟ ਵੀ ਕੀਤੀ ਹੈ ਸਾਰਿਆਂ ਨੂੰ ਕਿ ਆਪਣਾ ਆਪਣਾ ਸਮਾਨ ਜਿਹੜਾ ਹੈ ਉਹ ਆਪਣੀਆਂ ਦੁਕਾਨਾਂ ਦੇ ਅੰਦਰ ਰੱਖੋ। ਪਹਿਲਾਂ ਵੀ ਅਸੀਂ ਟਾਈਮ ਬਾ ਟਾਈਮ ਇਹਨਾਂ ਨੂੰ ਜਿਹੜੀ ਰਿਕਵੈਸਟ ਕਰਦੇ ਰਹਿੰਦੇ ਆ। ਔਰ ਫਿਲਹਾਲ ਅਗਰ ਜੇ ਕਿਸੇ ਦਾ ਸਮਾਨ ਹੁਣ ਬਾਹਰ ਨਜ਼ਰ ਆਉਂਦਾ ਹੈ ਤੇ ਉਹ ਅਸੀਂ ਆਪਦੀਆਂ ਗੱਡੀਆਂ ਦੇ ਵਿੱਚ ਰੱਖ ਕੇ ਉਹ ਕਾਨੂੰਨ ਦੇ ਮੁਤਾਬਕ ਜਿਹੜਾ ਆ ਉਹ ਜਮ੍ਹਾਂ ਕਰਵਾਇਆ ਜਾਏਗਾ ਔਰ ਇਹਨਾਂ ਨੂੰ ਜਿਹੜਾ ਹੈਗਾ ਉਸ ਦੀ ਪੈਨਲਟੀ ਪਵੇਗੀ। ਅਸੀਂ ਕਰ ਰਹੇ ਹਾਂ ਐਂਡ ਆਫ ਦਾ ਮੁਹਿੰਮ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕੀ ਕੀ ਹੋਇਆ ਇਹ ਦੇਖੋ ਟ੍ਰੈਫਿਕ ਪੁਲਿਸ ਲਗਾਤਾਰ ਐਫਰਟ ਕਰ ਰਹੀ ਹੈ ਬਟ ਇਹਦੇ ਵਿੱਚ ਆਮ ਪਬਲਿਕ ਵਾਸਤੇ ਜਿਹੜੇ ਦੁਕਾਨਦਾਰ ਨੇ ਇਹਨਾਂ ਨੂੰ ਚਾਹੀਦਾ ਹੈ ਕਿ ਇਹ ਪਬਲਿਕ ਵਾਸਤੇ ਰਸਤਾ ਛੱਡਣ ਔਰ ਇੱਕ ਚੀਜ਼ ਨੂੰ ਇਹ ਸਮਝਣ ਕਿ ਅਗਰ ਰਸਤਾ ਖੁੱਲਾ ਹੋਵੇਗਾ ਜਾਮ ਨਹੀਂ ਲੱਗੇਗਾ ਪਬਲਿਕ ਨੂੰ ਪ੍ਰੋਪਰ ਪਾਰਕਿੰਗ ਦੀ ਸਪੇਸ ਮਿਲੇਗੀ ਤਾਂ ਕਸਟਮਰ ਵਧੇਗਾ ਗਾਹਕ ਵਧੇਗਾ ਤੇ ਇਹਨਾਂ ਦੀ ਕਮਾਈ ਵੀ ਜ਼ਿਆਦਾ ਹੋਏਗੀ ਚਲਾਨ ਕਰਨ ਜਾਂ ਫਿਰ ਇਹ ਹਲੋ ਦੇਖੋ ਸਾਡਾ ਚਲਾਨ ਕਰਨ ਦਾ ਮਕਸਦ ਨਹੀਂ ਹੈਗਾ ਸਾਡਾ ਮਕਸਦ ਹੈ ਕਿ ਅਸੀਂ ਰੋਡ ਨੂੰ ਜਿਹੜਾ ਹੈ ਉਹ ਖਾਲੀ ਕਰਵਾਈਏ ਪਹਿਲਾਂ ਇਹਨਾਂ ਨੂੰ ਰਿਕੁਐਸਟ ਕਰਾਂਗੇ ਇਹਨਾਂ ਨੂੰ ਅਪੀਲ ਕਰਾਂਗੇ ਅਗਰ ਇਹ ਨਹੀਂ ਮੰਨਦੇ ਤੇ ਜਿਹੜਾ ਵੀ ਬੰਦਾ ਜਿਹੜਾ ਰੂਲਸ ਦੀ ਵਾਇਲੇਸ਼ਨ ਕਰੇਗਾ ਉਹਦੇ ਅਗੇਂਸਟ ਜਿਹੜੀ ਹੈ ਐਸ ਪਰ ਰੂਲ ਜੋ ਵੀ ਕਾਰਵਾਈ ਹੋਏਗੀ ਉਹ ਅਮਲ ਦੇ ਵਿੱਚ ਕੀਤੀ ਜਾਏਗੀ ਬਿਲਕੁਲ ਕਰ ਰਹੇ ਹਾਂ ਜੀ ਬਿਲਕੁਲ ਜੀ ਚਾਹੇ ਕੋਈ ਮੁਲਾਜ਼ਮ ਹੋਵੇ ਚਾਹੇ ਕੋਈ ਸਿਵਿਲਿਅਨ ਹੋਵੇ ਲਾਅ ਐਂਡ ਰੂਲਸ ਜਿਹੜੇ ਆ ਉਹ ਸਾਰਿਆਂ ਵਾਸਤੇ ਕੋਜ ਨੇ ਸਭ ਨੂੰ ਫੋਲੋ ਕਰਨਾ ਅਸੀਂ ਤਾਂ ਕੰਟੀਨਿਉਟੀ ਤੇ ਹੈਗੇ ਹਾਂ ਜੀ ਐਸ ਰੋਡ ਤੇ ਆ ਉਡੀ ਦੇਰ ਬਾਅਦ ਦੇਖੋਗੇ ਕਿਸੇ ਹੋਰ ਰੋੜ ਤੇ ਦੇਖੋਗੇ ਸੋ ਸਾਡੇ ਸਾਹਿਬ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਿਤ ਨੇ ਕਿ ਜਿਹੜੇ ਲੋਕ ਨੇ ਇਥੋਂ ਦੇ ਉਹ ਪਰੇਸ਼ਾਨ ਹੁੰਦੇ ਨੇ ਕਿ ਸਾਨੂੰ ਨੰਗਣ ਵਾਸਤੇ ਜਗ੍ਹਾ ਨਹੀਂ ਮਿਲਦੀ ਅਸੀਂ ਜਾਨ ਦੇ ਵਿੱਚ ਫਸ ਜਾਂਦੇ ਹਾਂ ਉਹਦਾ ਕਾਰਨ ਮੁੱਖ ਇਹ ਹੈ ਔਰ ਇਹਦੇ ਬਾਬਤ ਅਸੀਂ ਬਹੁਤ ਜਲਦ ਮਾਨਯੋਗ ਡੀਸੀ ਸਾਹਿਬ ਦੇ ਨਾਲ ਵੀ ਮੀਟਿੰਗ ਕਰਾਂਗੇ ਔਰ ਸਿਵਲ ਡਿਪਾਰਟਮੈਂਟ ਦੀ ਟੀਮ ਐਂਡ ਜਿਹੜੀ ਕਾਰਪੋਰੇਸ਼ਨ ਦੀ ਟੀਮ ਹੈ ਉਹਨਾਂ ਨੂੰ ਨਾਲ ਲੈ ਕੇ ਇਹਦੇ ਦਾ ਅਸੀਂ ਜਲਦੀ ਹੱਲ ਕਰਾਂਗੇ ਜੀ ਉਹਦਾ ਉਹਦਾ ਪ੍ਰੋਸੈਸ ਚੱਲ ਰਿਹਾ ਜੀ ਉਹਦਾ ਟੈਂਡਰ ਹੋਣਾ ਹੈ ਜੀ ਉਹਦੀ ਟੈਂਡਰਿੰਗ ਦਾ ਪ੍ਰੋਸੈਸ ਚੱਲ ਰਿਹਾ ਉਹ ਉਹ ਪਾਈ